ਇਹ ਸਭ ਲੋਕ ਫਰਜ਼ੀ ਕੰਪਨੀ ਦੇ ਧੋਖੇ ਦਾ ਸ਼ਿਕਾਰ ਨੇ, ਜੋ ਵੱਧ ਵਿਆਜ ਦੇ ਨਾਂ ਤੇ ਇਹਨਾਂ ਨੂੰ ਚੂਨਾ ਲਾ ਗਈ। ਮਾਮਲਾ ਹੁਸ਼ਿਆਰਪੁਰ ਦੇ ਤਲਵਾੜਾ ਦਾ ਹੈ। 11 ਤੋਂ 12% ਵਿਆਜ ਦੇ ਲਾਲਚ 'ਚ ਇਹਨਾਂ ਨੇ ਉਮੀਦ ਕਾਰਪੋਰੇਸ਼ਨ ਪ੍ਰੋਡਕਸ਼ਨ ਕੰਪਨੀ ਲਿਮਟਿਡ ਕੋਲ FD ਤੇ RD ਕਰ ਆਪਣੇ ਖੂਨ ਪਸੀਨੇ ਦੀ ਕਮਾਈ 'ਚੋਂ ਕਿਸ਼ਤਾਂ ਤਾਰੀਆਂ, ਪਰ ਹੁਣ ਕੰਪਨੀ ਇਹਨਾਂ ਲੋਕਾਂ ਦੇ ਪੈਸੇ ਲੈ ਕੇ ਭੱਜ ਗਈ। ਲੋਕਾਂ ਦਾ ਦੋਸ਼ ਹੈ ਕਿ ਕੰਪਨੀ ਦਾ ਇੱਕ Agent, ਜੋ police ਮੁਲਾਜ਼ਮ ਹੈ, ਪੈਸੇ ਮੰਗਣ ਤੇ ਧਮਕੀਆਂ ਦੇ ਰਿਹਾ ਹੈ।
ਉਮੀਦ ਕੋਆਪਰੇਟ ਸੁਸਾਇਟੀ ਬੈਂਕ ਹੈ ਜੀ, ਇਹ ਇੱਥੇ ਤਲਵਾੜੇ 'ਚ ਖੁੱਲ੍ਹਿਆ ਸੀਗਾ ਅਤੇ ਅਸੀਂ ਉਹਦੇ 'ਤੇ ਬੇਸ 'ਤੇ ਇਹਨਾਂ ਨੂੰ ਪੈਸਾ ਲਗਵਾਇਆ ਸੀਗਾ। ਇਹਨਾਂ ਨੇ ਸਾਨੂੰ ਬੋਲਿਆ ਸੀਗਾ 12% ਸਾਡਾ ਵਿਆਜ ਹੈਗਾ, ਤੁਹਾਨੂੰ ਅਸੀਂ ਦੇਵਾਂਗੇ। ਅਤੇ ਕੁਛ ਟਾਈਮ ਬਾਅਦ ਇਹਨਾਂ ਅਸੀਂ ਐਫ ਡੀਆਂ ਅਤੇ ਆਰ ਡੀਆਂ ਸਾਰਾ ਕੁਛ ਕੀਤਾ ਇਹਨਾਂ ਨੇ ਕਰ ਕਰਾ ਕੇ, ਹੁਣ ਉਹ ਸਾਰਾ ਕੰਪਨੀ ਕਹਿੰਦੇ ਦੌੜ ਗਈ ਹੈ ਅਤੇ ਹੁਣ ਕੋਈ ਨਹੀਂ ਹੱਥ ਆ ਰਿਹਾ ਜੀ।
Agent ਕੌਣ ਹੈ ਤੁਹਾਡਾ?
Agent ਸਾਡਾ ਯੁਵਰਾਜ ਹੈ ਆਪਣਾ ਪੁਲਸੀਆ, ਇਸ ਟਾਈਮ police ਵਿੱਚ ਨੌਕਰੀ ਕਰ ਰਿਹਾ।
ਗੱਲ ਨਹੀਂ ਕਰਦੇ ਸਿੱਧੇ ਮੂੰਹ, ਮੈਨੂੰ ਡਰਾਉਂਦੇ ਨੇ, ਧਮਕੀਆਂ ਵੀ ਦਿੰਦੇ ਉਹ ਤੇ ਜੇ ਪੈਸੇ ਬਾਰੇ ਗੱਲ ਕੀਤੀ ਤਾਂ ਤੈਨੂੰ ਚੁਕਾ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ।
ਹਰ ਮਹੀਨੇ ਦਾ 1500 ਰੁਪਈਆ ਅਸੀਂ ਇਹਨਾਂ ਕੋਲੋਂ ਜਮ੍ਹਾਂ ਕਰਵਾਉਂਦੇ ਸੀ ਤੇ ਜਦੋਂ ਅਸੀਂ ਇਹਨਾਂ ਕੋਲੋਂ ਕੋਈ ਪ੍ਰੂਫ ਮੰਗਿਆ ਕਿ ਸਾਨੂੰ ਆਪਣੀ ਕੰਪਨੀ ਦਾ ਪ੍ਰੂਫ ਦਿਓ, ਤੇ ਕਹਿੰਦੇ ਸਾਡੀ ਕੰਪਨੀ ਕੋਈ ਪ੍ਰੂਫ ਨਹੀਂ ਦਿੰਦੀ। ਅਸੀਂ ਪੈਸਾ ਦੇਣਾ ਬੰਦ ਕਰਤਾ ਇਹਨਾਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਨੂੰ ਪੈਸਾ ਮਿਲਣਾ ਚਾਹੀਦਾ, ਜਿਹੜਾ ਸਾਡਾ ਪੈਸਾ ਜਮ੍ਹਾਂ ਹੋਇਆ ਸਾਨੂੰ ਮਿਲਣਾ ਚਾਹੀਦਾ।
ਉਧਰ police ਨੇ ਕਰੀਬ 50 ਲੋਕਾਂ ਦੀ ਸ਼ਿਕਾਇਤ ਤੇ ਕੰਪਨੀ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
SHO Talwara ਉਹਦੀ ਇਨਕੁਆਇਰੀ ਕਰ ਰਹੇ ਨੇ। ਕਰੀਬ 50 ਕੁ ਬੰਦਿਆਂ ਦੇ ਇਹਨਾਂ ਦੇ ਬਿਆਨ ਲਿਖੇ ਗਏ ਆ। ਇਹਨਾਂ ਦੇ ਅੱਗੇ ਉਹ ਸਬ ਲੋਟੇਜ ਵੀ ਹੈਗੇ ਆ, ਉਹਨਾਂ ਨੂੰ ਵੀ ਸ਼ਾਮਲ ਤਫਤੀਸ਼ ਕਰਕੇ ਕੰਪਲੀਟ ਕਰਕੇ ਇਹਨਾਂ ਦੇ ਖਿਲਾਫ ਅਸੀਂ FIR lodge ਕਰ ਰਹੇ ਹਾਂ।
ਫਰਜ਼ੀ ਕੰਪਨੀਆਂ ਵੱਲੋਂ ਭੋਲੇ-ਭਾਲੇ ਲੋਕਾਂ ਨੂੰ ਚੂਨਾ ਲਾਉਣ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਨੇ। ਲੋੜ ਹੈ ਅਜਿਹੀਆਂ froud ਕੰਪਨੀਆਂ ਨੂੰ ਨੱਥ ਪਾਉਣ ਦੀ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, Jagbani TV।